ਕੀ ਹਾਲ ਚਾਲ ਆ ਸਾਰਿਆਂ ਦਾ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। Welcome back our YouTube channel Dhanaula couple vlogs. ਨਵੇਂ ਦਿਨ ਦੀ ਸ਼ੁਰੂਆਤ ਨਵੇਂ ਕੰਮ ਨਾਲ। ਅੱਜ ਆਪਾਂ ਆਏ ਹੋਏ ਆ ਚੀਮਾ ਸਕੂਲ, ਸੀਨੀਅਰ ਸੈਕੰਡਰੀ ਸਕੂਲ ਹੈ ਵੀ, ਤੇ ਸਕੂਲ ਟਵਿਨਿੰਗ, ਟਵਿਨਿੰਗ ਹੁੰਦਾ ਨਾ, ਸਕੂਲ ਟਵਿਨਿੰਗ ਪ੍ਰੋਗਰਾਮ 'ਚ ਮੈਂ ਤੇ ਬਿਮਲਾ ਮੈਡਮ। ਹੁਣ ਤੁਸੀਂ ਮੈਨੂੰ ਕਮੈਂਟਾਂ 'ਚ ਫੇਰ ਪੁੱਛੋਗੇ ਵੀ ਮੈਂ ਬਿਮਲਾ ਮੈਡਮ ਨਹੀਂ ਰਹਿਣੀ ਆ, ਸਾਡੀ ਵਧੀਆ ਬਣਦੀ ਆ। ਤੇ ਆਪਾਂ ਮੈਡਮ ਕਰਕੇ ਹੀ ਆ ਗਈ ਮੈਂ, ਮਤਲਬ ਮੇਰੀ ਨਹੀਂ ਸੀ ਡਿਊਟੀ ਹੈਗੀ। ਸੱਤਵੀਆਂ ਕਲਾਸਾਂ ਦੇ ਇੰਚਾਰਜ ਨੇ ਹੋਣਾ ਸੀ, ਮੈਡਮ ਵੀ ਇੱਕ ਕਲਾਸ ਦੇ ਇੰਚਾਰਜ ਆ, ਦੂਸਰੀ ਕਲਾਸ ਦੇ ਇੰਚਾਰਜ ਦੀ ਜਗ੍ਹਾ ਤੇ ਮੈਂ ਆਈ ਆ ਮੈਮ ਨਾਲ। ਮਿਲ ਲਓ ਬਿਮਲਾ ਮੈਡਮ ਨੂੰ। ਤੇ ਬਿਮਲਾ ਹੈਲੋ ਕਰਦੇ ਇੱਧਰ। ਇਹ ਬਿਮਲਾ ਮੈਡਮ ਨੇ। ਆਪਾਂ ਬੱਚੇ ਨੇ ਜਿਹੜੇ ਉਹ ਇੱਥੇ ਮਤਲਬ ਕਲਾਸਾਂ 'ਚ ਚੱਲ ਗਏ, ਆਪਾਂ ਆਏ ਹੋਏ ਆ ਲੈਬ 'ਚ। ਇਹ ਲੈਬ ਹੈਗੀ ਆ IT the lab. ਦੇਖੋ ਵੀ ਬਹੁਤ ਸੋਹਣੀ ਬਣੀ ਹੋਈ ਹੈ, ਤੁਹਾਨੂੰ ਸਾਰੀ ਲੈਬ ਦਿਖਾਉਣੇ ਆ। ਤੁਸੀਂ ਐਨ ਐਸ ਕਿਊ ਐਫ ਵਾਲੀ ਲੈਬ ਮੇਰੀ ਦੇਖੀ ਹੋਈ ਆ, ਇਹ ਵਾਲੀ ਲੈਬ ਵੀ ਬਹੁਤ ਸੋਹਣੀ ਬਣੀ ਹੋਈ ਆ ਜੀ। ਮੈਨੂੰ ਲੱਗਦਾ ਬਾਰਾਂ ਵੱਜ ਚੁੱਕੇ ਨੇ, ਬਾਰਾਂ ਵਜੇ ਮਿਲੀ ਆ ਚਾਹ ਆਪਾਂ ਨੂੰ ਚੀਮੇ ਸਕੂਲ। ਇਹ ਵੀ ਤੁਹਾਨੂੰ ਦੱਸਣਾ ਚਾਹੁੰਦਾ ਵੀ ਬਾਰਾਂ ਵਜੇ ਮਿਲੀ ਆ ਚਾਹ ਵੀ ਆ ਗਈ। ਤਾਂ ਬਿਮਲਾ ਦੇਖੋ ਸਮੋਸਿਆਂ 'ਚ ਹੀ ਮਿਲਦੀ ਆ ਬਿਮਲਾ ਤੁਹਾਨੂੰ ਮੇਰੇ ਨਾਲ ਸੌਸ ਤੇ ਸਮੋਸਾ। ਚਾਹ ਆ ਗਈ ਆਪਾਂ ਨੂੰ। ਲੈਬ ਆਪਾਂ ਤੁਹਾਨੂੰ ਦਿਖਾਤੀ ਸੀ, I T ਦੀ ਆ ਇਹ, ਹਰਪ੍ਰੀਤ ਸਰ ਦੀ ਲੈਬ ਆ। ਤੇ ਆਪਾਂ ਪੂਰੇ ਟੌਰ ਨਾਲ ਬੈਠੇ ਆ ਕਿਉਂਕਿ ਐਨ ਐਸ ਕਿਊ ਐਫ ਦੀ ਲੈਬ ਆ ਹਨਾ। ਤੇ ਸਮੋਸੇ ਨਾਲ ਹੁਣ ਪੀਵਾਂਗੇ ਚਾਹ। ਸਮੋਸਾ ਆਪਾਂ ਨੂੰ ਮਿਲ ਚੁੱਕਿਆ ਤੇ ਮਿਲਿਆ ਲੇਟ ਆ, ਪਰ ਖਾ ਚੱਲੇ ਸਮੋਸਾ, ਬਿਨਾਂ ਖਾਦੇ ਨਹੀਂ ਗਏ। ਕੋਈ ਐ ਨਾ ਕਹੇ ਵੀ ਹਨਾ ਕਹਿੰਦੇ ਸੀ ਕੁਝ ਖਾ ਕੇ ਆਵਾਂਗੇ ਪੀ ਕੇ, ਤੇ ਸਮੋਸਾ ਖਾ ਕੇ ਜਾਵਾਂਗੇ। ਠੀਕ ਹੈ ਜੀ, ਸਮੋਸਾ ਖਾ ਲਈ। ਜਾਂਦੇ ਤੁਹਾਨੂੰ ਬੱਚੇ ਵੀ ਦਿਖਾਵਾਂਗੇ ਆਪਾਂ ਕਿਹੜੇ ਬੱਚੇ ਲੈ ਕੇ ਆਏ ਸੀ, ਤੇ ਉਹਨਾਂ ਦੀਆਂ ਕਲਾਸਾਂ ਲੱਗੀ ਜਾਂਦੀਆਂ ਨੇ। ਆਪਾਂ ਬਸ ਘੰਟੇ ਕੁ ਤੱਕ ਮਿਡ ਡੇ ਮੀਲ ਤੋਂ ਬਾਅਦ ਉਹਨਾਂ ਨੂੰ ਮਿਡ ਡੇ ਮੀਲ ਖਵਾਉਣਗੇ, ਫਿਰ ਆਪਾਂ ਬੱਚੇ ਲੈ ਕੇ ਚੱਲਦੇ ਆ। ਬਣੇ ਰਿਹਾ ਕਰੋ Dhanaula couple vlogs ਨਾਲ।
ਜਿਵੇਂ ਪਤਾ ਉਹਨੇ ਦੱਸ ਦੋ, ਕਲਾਸ ਹੈ ਲੱਗੀ ਆਪਾਂ ਇਹ ਥੋੜੀ ਕੰਪਿਊਟਰ ਦੀ ਕਲਾਸ ਤਾਂ ਹੈਗੀ ਹੈ। ਕੀ ਹੁੰਦਾ ਇੰਟਰਨੈਟ? ਇੰਸਟਾਗ੍ਰਾਮ ਕੀ ਹੁੰਦਾ?
ਸੋਹਣੀ ਸੀ lab. Thank you so much Harpreet sir, N S Q F ਦੇ ਨੇ I T ਵਾਲੇ ਸਰ, ਮੈਨੂੰ ਤੁਸੀਂ ਜਾਣਦੇ ਹੀ ਹੋ। ਤੇ ਸੋਹਣੀ ਸੀ ਲੈਬ, ਰਿਵਿਊ ਆ ਮੇਰਾ, ਫੀਡਬੈਕ ਵੀ ਆ। ਮੇਰੀ ਲੈਬ ਨਾਲੋਂ ਦੋ ਇੰਚ ਦੋ ਪਰਸੈਂਟ ਘੱਟ ਸੋਹਣੀ ਆ, ਵੈਸੇ ਸੋਹਣੀ ਆ। ਤੇ ਠੀਕ ਹੈ ਸਰ, ਖੁਸ਼ ਹੋ?
ਹਾਂਜੀ, ਬਹੁਤ ਬਹੁਤ ਵਧੀਆ, ਧੰਨਵਾਦ।
ਸੋਹਣੀ ਹੈ ਲੈਬ। ਮੇਰੀ ਲੈਬ ਵੀ ਬਹੁਤ ਸੋਹਣੀ ਹੈ, ਕਹਿ ਦੋ ਹੁਣ ਤੁਸੀਂ ਦੇਖੀ ਨਹੀਂ।
ਬਹੁਤ ਵਧੀਆ ਜੀ, ਬਹੁਤ ਨਹੀਂ, ਬਹੁਤ ਵਧੀਆ ਜੀ, ਐਨਐਸਕੇਐਫ ਵਾਲੇ ਵਧੀਆ ਨੇ।
ਮੇਰੀ ਵੀ ਲੈਬ ਸਾਰੇ ਹੀ ਸੋਹਣੇ ਨੇ, ਸੋਹਣੇ ਨੇ, ਸੌਰੀ ਸੋਹਣੇ ਤਾਂ ਹੈਗੇ ਹੀ ਨੇ, ਵਧੀਆ ਨੇ ਲੈਬ ਸਾਰਿਆਂ ਦੀਆਂ। ਠੀਕ ਆ ਜੀ, thank you so much. ਚੱਲੇ ਆਪਾਂ।
ਟੀਚਰ ਵੀ ਅੱਛਾ, ਹੋਰ ਲਾਇਬ੍ਰੇਰੀ।
ਲੈਬ ਦੇਖ ਕੇ ਆਏ।
ਅਜੇ ਤਾਂ ਖਾਣਾ ਵੀ ਖਵਾਵਾਂਗੇ ਤੁਹਾਨੂੰ, ਇਹ ਖਾ ਲਓਗੇ ਪਹਿਲਾਂ।
ਹਾਂ, ਚੀਮੇ ਸਕੂਲ ਦੀ ਮਤਲਬ ਕਿਚਨ ਚ ਆਏ ਸੀ, ਆਂਟੀ ਮਿਲੇ ਸੀ ਮੈਨੂੰ, ਬਾਹਲਾ ਸੁਭਾਅ ਵਧੀਆ। ਪਹਿਲਾਂ ਚਾਹ ਪਲਾਈ ਸੀ ਆਂਟੀ ਨੇ ਸਮੋਸਿਆਂ ਨਾਲ ਤੇ ਹੁਣ ਆਂਟੀ ਸਾਨੂੰ ਪਕੌੜੇ ਵੀ ਖਵਾਉਣਗੇ। ਤੇ ਮੈਨੂੰ ਵਧੀਆ ਲੱਗਿਆ ਆਂਟੀ ਦਾ ਨੇਚਰ। ਚੀਮਿਆਂ ਦੇ ਨਾ ਆਂਟੀ ਤੁਸੀਂ? ਚੀਮਿਆਂ ਦੇ ਨੇ ਆਂਟੀ, ਮੇਰੇ ਮਾਮੀ ਜਾਣਦੇ ਹੋਣਗੇ ਤੁਹਾਨੂੰ। ਤੇ ਪਕੌੜੇ ਵੀ ਖਵਾਉਣਗੇ ਆਂਟੀ ਤੇ ਰਾਈਸ ਵੀ ਖਵਾਉਣਗੇ। ਵਧੀਆ ਲੱਗਿਆ ਮੈਨੂੰ ਨੇਚਰ ਇਹਨਾਂ ਦਾ। Thank you so much aunty ਜੀ। ਤੋਂ ਘਰ ਆ ਗਏ ਸੀਗੇ, ਘਰ ਆ ਕੇ ਚਾਹ ਪਾਣੀ ਪੀ ਕੇ ਬਾਜ਼ਾਰ ਜਾਏ, ਇੱਕ ਦੋ ਚੀਜ਼ਾਂ ਲੈਣੀਆਂ ਸੀ। ਕੱਲ੍ਹ ਨੂੰ ਹੈਗਾ ਮੇਰਾ ਬਰਥਡੇ ਤੇ ਬਲੌਗ ਆਊਗਾ ਬਰਥਡੇ ਦਾ ਇੱਕ ਦਿਨ ਲੇਟ, ਤਾਂ ਕਰਕੇ ਤੁਸੀਂ ਮੈਨੂੰ ਐਡਵਾਂਸ ਹੈਪੀ ਬਰਥਡੇ ਦੀਆਂ ਵਧਾਈਆਂ ਦੇ ਦਿਓ ਸਾਰੇ ਜਾਣੇ। ਮਤਲਬ ਜਦੋਂ ਤੁਸੀਂ ਵਧਾਈਆਂ ਦੋਗੇ ਉਦੋਂ ਮੇਰਾ ਬਰਥਡੇ ਚੱਲ ਰਿਹਾ ਹੋਊਗਾ, ਕਿਉਂਕਿ ਜਦੋਂ ਇਹ ਬਲੌਗ ਆਊਗਾ ਉਦੋਂ ਮੇਰਾ ਬਰਥਡੇ ਚੱਲ ਰਿਹਾ ਹੋਊਗਾ ਤੇ ਬਰਥਡੇ ਵਾਲਾ ਬਲੌਗ ਇੱਕ ਦਿਨ ਲੇਟ ਆਊਗਾ, ਤਾਂ ਕਰਕੇ ਤੁਸੀਂ ਮੈਨੂੰ ਐਡਵਾਂਸ ਵਧਾਈਆਂ ਦੇ ਸਕਦੇ। ਆਹ ਦੇਖ ਸਕਦੇ ਹੋ ਜੀ, ਕੁਕਿੰਗ ਵਾਲਾ ਆਪਾਂ ਪਾਇਆ, ਆਪਾਂ ਭਾਂਡੇ ਸਾਫ਼ ਕਰਕੇ ਐਸੀ ਛਿੱਟੇ ਪੈਂਦੇ ਸੀਗੇ ਨਾਈਟ ਸੂਟ ਤੇ। ਤੇ ਇੱਧਰ ਮਨਵੀਰ ਰੂਟੀਨ ਦੀ ਤਰ੍ਹਾਂ ਤੁਹਾਨੂੰ ਪਤਾ ਹੀ ਆ, ਇਹ ਫੋਨ ਹੀ ਦੇਖਦਾ ਰਹਿੰਦਾ, ਹੋਰ ਕੋਈ ਕੰਮ ਨਹੀਂ ਬੰਦੇ ਨੂੰ। ਉਧਰ ਆਪਾਂ ਅੱਜ ਨਾ ਤੁਹਾਨੂੰ ਦਿਖਾਉਣੀ ਸੀ ਸ਼ਕਰਕੰਦੀ। ਸ਼ਕਰਕੰਦੀ ਲੈ ਕੇ ਆਈ ਸੀ, ਤਿੰਨ ਚਾਰ ਦਿਨ ਹੋ ਗਏ ਤੇ ਉਹਨੂੰ ਰੋਸਟ ਨਹੀਂ ਕੀਤਾ ਗਿਆ ਸੀਗਾ। ਗ੍ਰਿਲਡ ਰੋਸਟ ਕਰਾਂਗੇ, ਮਤਲਬ ਮਾਈਕ੍ਰੋਵੇਵ ਚ ਲਾਈਆਂ ਹੋਈਆਂ ਨੇ। ਮੈਂ ਤੁਹਾਨੂੰ ਦਿਖਾਉਂਗੀ ਜਦੋਂ ਮਤਲਬ ਗ੍ਰਿਲਡ ਰੋਸਟ ਹੋ ਗਈਆਂ। ਆਪਾਂ ਚੱਲਦੇ ਹਾਂ, ਤੁਹਾਨੂੰ ਦਿਖਾਉਣੇ ਆ। ਮਾਈਕ੍ਰੋਵੇਵ ਚ ਲਾਈਆਂ ਹੋਈਆਂ ਨੇ ਮੇਰੀਆਂ। ਨਹੀਂ, ਉਹ ਸ਼ਕਰਕੰਦੀ ਸ਼ਕਰਕੰਦੀ ਰੋਸਟ ਹੋਈ ਜਾਂਦੀ ਆ, ਮੈਂ ਤੁਹਾਨੂੰ ਦਿਖਾਉਣੀ ਆ ਚੱਲ ਕੇ ਕਿਵੇਂ ਦੀ ਬਣਦੀ ਆ। ਫਿਰ ਆਪਾਂ ਥੋੜ੍ਹੀ ਜਿਹੀ ਗੁੜ ਪਾ ਕੇ ਖਾ ਕੇ ਦੇਖਾਂਗੇ, ਇੱਕ ਅੰਕਲ ਕਹਿੰਦੇ ਸੀ, ਤੇ ਕੁਛ ਕੁ ਆਪਾਂ ਨਮਕੀਨ ਕਾਲਾ ਨਮਕ ਪਾ ਕੇ ਖਾਵਾਂਗੇ। ਰੋਸਟ ਕਰੀ ਜਾਂਦੀ ਆ ਮੈਂ ਸ਼ਕਰਕੰਦੀ, ਠੀਕ ਹੈ। ਦਿਖਾਉਣੇ ਆ ਤੁਹਾਨੂੰ। ਪੁਰਾਣੇ ਟਾਈਮਾਂ 'ਚ ਬਹੁਤ ਲੋਕ ਚੁੱਲ੍ਹੇ 'ਚ ਭੁੰਨ ਕੇ, ਮਤਲਬ ਚੁੱਲ੍ਹੇ 'ਚ ਭੁੰਨ ਕੇ ਸ਼ੱਕਰਕੰਦੀ ਖਾਂਦੇ ਹੁੰਦੇ ਸੀ ਤੇ ਹੁਣ ਆਪਾਂ ਮਤਲਬ ਮਾਈਕਰੋ 'ਚ ਮਾਈਕ੍ਰੋਵੇਵ 'ਚ ਕਰ ਰਹੇ ਹਾਂਗੇ। ਸ਼ੱਕਰਕੰਦੀ ਨੂੰ ਰੋਸਟ ਕਰ ਲਿਆ, ਗ੍ਰਿਲ ਰੋਸਟ। ਮੈਂ ਤੁਹਾਨੂੰ ਦਿਖਾ ਕੇ ਲੈ ਕੇ ਆਈ ਹਾਂ, ਠੀਕ ਹੈ। ਬਣੇ ਰਿਹਾ ਕਰੋ Dhanaula couple vlogs ਨਾਲ, ਦਿਖਾਉਣੀ ਆ ਤੁਹਾਨੂੰ ਹੈ। ਤੇ ਆਪਾਂ ਪਿੱਛੇ ਤੁਹਾਨੂੰ ਸਕੂਲ ਟਵੀਨਿੰਗ ਪ੍ਰੋਗਰਾਮ ਚੱਲਦਾ ਪੀਐਮ ਸ਼੍ਰੀ ਸਕੂਲਾਂ ਦਾ, ਮਤਲਬ ਬੱਚੇ ਸਾਡੇ ਕੁਛ ਕੁ ਹੋਰ ਸਕੂਲ 'ਚ ਜਾਂਦੇ, ਹੋਰ ਵਾਲੇ ਸਾਡੇ 'ਚ ਆਉਂਦੇ, ਟੀਚਰਸ ਐਕਸਚੇਂਜ ਕਰਕੇ ਪੜ੍ਹਾਉਂਦੇ ਆ, ਬੱਚੇ ਐਕਸਚੇਂਜ ਹੁੰਦੇ ਆ। ਆਪਾਂ ਅੱਜ ਬੱਚਿਆਂ ਨੂੰ ਲੈ ਕੇ ਗਏ ਸੀ ਚੀਮਾ ਜੋਧਪੁਰ ਸਕੂਲ, ਉਹਦੀਆਂ ਕਲਿੱਪਸ ਪਿੱਛੇ ਮੈਂ ਐਡ ਕੀਤੀਆਂ ਹੋਈਆਂ ਨੇ, ਤੁਸੀਂ ਜ਼ਰੂਰ ਦੇਖਿਓ। ਮਤਲਬ ਬੱਚਿਆਂ ਨੂੰ ਰਿਫਰੈਸ਼ਮੈਂਟ ਬਨਾਨਾ ਵਗੈਰਾ ਮਿਲਿਆ ਸੀ ਹੈ ਨਾ, ਜਿਹੜਾ ਉਹਨਾਂ ਨੂੰ ਵੈਸੇ ਵੀ ਮਿਡ ਡੇ ਮੀਲ 'ਚ ਆਉਂਦਾ ਗਾ, ਇੱਕ ਦਿਨ ਫਰੂਟ ਆਉਂਦਾ ਹੁੰਦਾ ਬੱਚਿਆਂ ਨੂੰ। ਤੇ ਰਾਜਮਾ ਮਤਲਬ ਰਾਈਸ ਬਣੇ ਸੀ ਜੋ ਬੱਚਿਆਂ ਨੂੰ ਮਿਲੇ ਸੀਗੇ। ਟੀਚਰਸ ਲਈ ਵੀ ਮਤਲਬ ਰਿਫਰੈਸ਼ਮੈਂਟ ਵਗੈਰਾ ਦਿੱਤੀ ਗਈ, ਵਧੀਆ ਸੀਗਾ, ਵਧੀਆ ਰਿਹਾ ਆਪਣਾ ਦਿਨ ਸਾਰਾ। ਤੇ ਆਪਾਂ ਉੱਥੇ ਵਿਜ਼ਿਟ ਕੀਤੀ ਸੀ ਐਨ ਐਸ ਕਿਊ ਐਫ ਦੀ I T lab, ਤੇ ਤੁਹਾਨੂੰ ਉਹ ਵੀ ਪਿੱਛੇ ਦਿਖਾਈ ਹੋਈ ਆ, ਜ਼ਰੂਰ ਦੇਖਿਓ। ਉਹਦੇ 'ਚ ਆਪਾਂ ਬੈਠੇ ਆ, ਸਮੋਸੇ ਵਗੈਰਾ ਆਪਾਂ ਲੈਬ 'ਚ ਹੀ ਖਾਦੇ ਸੀ ਤੇ ਉਹ ਵੀ ਪਿੱਛੇ ਐਡ ਕੀਤੇ ਹੋਏ ਨੇ ਕਲਿੱਪ, ਬੱਚਿਆਂ ਵਾਲੇ ਵੀ ਕਲਿੱਪ ਐਡ ਕੀਤੇ ਨੇ। ਤੇ ਆਪਾਂ ਬਾਹਰ ਬੱਚਿਆਂ ਨੂੰ ਬਿਠਾ ਕੇ ਪ੍ਰਿੰਸੀਪਲ ਸਰ ਇਦਾਂ ਟੀਚਰਸ ਉਹਨਾਂ ਦੇ ਇੰਸਟਰਕਸ਼ਨਸ ਦੇ ਰਹੇ ਸੀ, ਸਮਝਾ ਰਹੇ ਸੀ, ਉਹ ਵੀ ਕਲਿੱਪ ਐਡ ਕੀਤਾ ਤੇ ਬੱਚਿਆਂ ਦਾ ਕਲਿੱਪ ਐਡ ਕੀਤਾ। ਤੇ ਲੈਬ ਦੇ ਵਿੱਚ N S Q F I T lab ਦੇ ਵਿੱਚ ਸਾਰਾ ਥੋੜਾ ਬੱਚਿਆਂ ਨੂੰ I T ਬਾਰੇ, ਮਤਲਬ ਕੰਪਿਊਟਰ ਬਾਰੇ ਦੱਸ ਰਹੇ ਨੇ, ਉਹ ਵੀ ਆਪਾਂ ਕਲਿੱਪ ਪਿੱਛੇ ਐਡ ਕੀਤਾ ਹੋਇਆ। ਜ਼ਰੂਰ ਤੁਸੀਂ ਉਹ ਕਲਿੱਪ ਵੀ ਦੇਖਿਓ, ਪਿਛਲੇ ਇੰਜੋਏ ਕਰੇ ਹੋਣਗੇ, ਦੇਖੇ ਹੋਣਗੇ ਬਲੌਗ 'ਚ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਸ਼ੱਕਰਕੰਦੀ ਲਾਈ ਹੋਈ ਹੈ, ਕਿੰਨੀ ਕੁ ਰੋਸਟ ਹੋ ਗਈ, ਦੇਖਦੇ ਆ ਜਾ ਕੇ, ਮਤਲਬ ਚੱਲ ਕੇ ਦੇਖਦੇ ਆ। ਤੇ ਇਹ ਮਨਵੀਰ ਦਾ ਪੂਰਾ ਧਿਆਨ ਫੋਨ 'ਚ, ਤੇ ਆਪਾਂ ਜਾ ਕੇ ਹੁਣ ਸ਼ੱਕਰਕੰਦੀ ਦੇਖਦੇ ਹਾਂ, ਠੀਕ ਹੈ ਜੀ। ਦੇਖੋ ਜੀ, ਮੈਂ ਨਾ ਗ੍ਰਿਲ ਰੋਸਟ ਲਾਏ ਹੋਏ ਸੀਗੇ ਸ਼ੱਕਰਕੰਦੀ, ਦੇਖਦੇ ਹਾਂ ਕਿੱਦਾਂ ਦੀ ਬਣੀ ਆ। ਤੇ ਘੁੰਮ ਰਿਹਾ ਮਾਈਕ੍ਰੋਵੇਵ, ਦੇਖੋ ਜੀ, ਚੱਲੀ ਜਾਂਦਾ। ਤੇ ਹੁਣ ਆਪਾਂ ਦੇਖਦੇ ਹਾਂ ਥੋੜੇ ਟਾਈਮ ਤੱਕ, ਤਿੰਨ ਕੁ ਮਿੰਟ ਰਹਿ ਗਏ। ਵੈਸੇ ਮੈਂ ਪਹਿਲਾਂ ਚੈੱਕ ਕਰਕੇ ਦੇਖਦੀ ਹਾਂ ਸਟਾਪ ਕਰਕੇ, ਤੇ ਜਦੋਂ ਬਣ ਗਈਆਂ ਤੁਹਾਨੂੰ ਦਿਖਾਉਣੇ ਆ ਬਾਹਰ ਆਪਾਂ ਕਿ ਕਿੱਦਾਂ ਦੀਆਂ ਬਣੀਆਂ ਨੇ ਤੇ ਕਿੱਦਾਂ ਐਕਸਪੀਰੀਅੰਸ ਰਿਹਾ ਆਪਣਾ। ਆਪਾਂ ਇਹਨਾਂ ਨੂੰ ਕੱਢ ਕੇ ਹੁਣ ਦੇਖਦੇ ਹਾਂ, ਠੀਕ ਹੈ ਜੀ, ਸ਼ੱਕਰਕੰਦੀ ਨੂੰ ਕੱਢ ਕੇ। ਜੀ ਪਹਿਲਾਂ ਸ਼ੱਕਰਕੰਦੀ ਹੈ ਜਿਹੜੀ, ਇਹਨੂੰ ਗ੍ਰਿਲ ਰੋਸਟ ਲਾਇਆ ਸੀਗਾ। ਮੈਨੂੰ ਇਹ ਸੀ ਜਿੱਦਾਂ ਆਪਾਂ ਪੁਰਾਣੇ ਟਾਈਮ ਦੇ ਵਿੱਚ ਚੁੱਲ੍ਹੇ ਵਿੱਚ ਭੁੰਨ ਕੇ ਖਾਂਦੇ ਸੀ ਵੀ ਉੱਦਾਂ ਦਾ ਬਣ ਜਾਊਗਾ, ਪਰ ਉਹ ਗ੍ਰਿਲ ਰੋਸਟ ਤੇ ਕੁਛ ਵਧੀਆ ਐਕਸਪੀਰੀਅੰਸ ਨਹੀਂ ਰਿਹਾ ਮੇਰਾ, ਤੇ ਉਹ ਦੇਖ ਸਕਦੇ ਹੋ ਤੁਸੀਂ। ਫਿਰ ਹੁਣ ਮੈਂ ਕੱਟ ਕੇ ਉਹਨੂੰ ਜਿੱਦਾਂ ਆਪਾਂ ਆਲੂ ਮਤਲਬ ਕਹਿੰਦੇ ਰੋਸਟ ਕਰਦੇ ਹਾਂ ਜਾਂ ਹਨਾ ਇਹਦੇ ਵਿੱਚ ਭੁੰਨਦੇ ਹਾਂ, ਮਤਲਬ ਉੱਦਾਂ ਮੈਂ ਹੁਣ ਉਹਨਾਂ ਨੂੰ ਫਰਾਈ ਕਰਦੇ ਹਾਂ, ਨਾਲ ਕੁਛ ਵੀ ਸਮਝ ਲਓ। ਤੇ ਉੱਦਾਂ ਨਾ ਹੁਣ ਮੈਂ ਇਹਨੂੰ ਕੱਟ ਕੇ ਟਾਈਮਿੰਗ ਇਹਦੀ ਆਲੂਆਂ ਦੀ ਤਰ੍ਹਾਂ ਲਗਾਈ, ਜਿੱਦਾਂ ਆਪਾਂ ਆਲੂ ਤੁਹਾਨੂੰ ਦਿਖਾਉਣੇ ਹੁੰਦੇ ਆ ਰੂਟੀਨ ਦੀ ਤਰ੍ਹਾਂ। ਤੇ ਹੁਣ ਆਪਾਂ ਦੇਖਦੇ ਹਾਂ, ਦਸ ਮਿੰਟ ਦੀ ਟਾਈਮਿੰਗ ਆ, ਨੌ ਮਿੰਟ ਰਹਿ ਗਏ, ਤੇ ਕੀ ਬਣਦਾ, ਕਿੰਨਾ ਕੁ ਬਣਾਉਂਦੇ ਨੇ, ਕੀ ਸੀਨ ਆਗਾ, ਤੁਹਾਨੂੰ ਦਿਖਾਵਾਂਗੇ ਬਾਹਰ ਆਪਾਂ। ਜਦੋਂ ਇਹ ਚੰਗੀ ਤਰ੍ਹਾਂ ਅਲਾਰਮ ਵਗੈਰਾ ਵੱਜ ਗਿਆ, ਉਦੋਂ ਆਪਾਂ ਕੱਢ ਕੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਤੁਹਾਨੂੰ ਦਿਖਾਉਣੇ ਆ ਵੀ ਕਿੱਦਾਂ ਦਾ ਬਣਿਆ, ਕੀ ਐਕਸਪੀਰੀਅੰਸ ਰਿਹਾ ਆਪਣਾ। ਲਓ ਜੀ, ਸ਼ੱਕਰਬੰਦੀਆਂ ਕੰਦੀਆਂ ਨੂੰ ਛਿੱਲਣ ਵਾਲਾ ਐਕਸਪੀਰੀਅੰਸ ਤਾਂ ਮਾੜਾ ਹੀ ਰਿਹਾ, ਛਿੱਲੀਆਂ ਤਾਂ ਆਪਾਂ ਤੋਂ ਗਈਆਂ ਨਹੀਂ। ਆਹ ਦੇਖੋ, ਆਪਾਂ ਤਾਂ ਤੋੜ ਕੇ ਇਹਨੂੰ ਐ ਵਿੱਚੋਂ ਕੱਢ ਕੇ ਐਵੇਂ ਖਾਣ ਲੱਗ ਗਏ ਫਿਰ ਛਿੱਲਣ। ਕਿਉਂ, ਆਹ ਦੇਖ ਲਓ, ਮਨਵੀਰ ਲੱਗਿਆ ਪਿਆ ਇੱਧਰ। ਮਨਵੀਰ, ਕਿਵੇਂ ਰਿਹਾ ਐਕਸਪੀਰੀਅੰਸ ਛਿੱਲਣ ਵਾਲਾ? ਛਿੱਲਣ ਵਾਲਾ ਨਹੀਂ ਸੈੱਟ, ਖਾਣ ਦੇ ਵਿੱਚ ਟੇਸਟ ਵਧੀਆ। ਕਾਲੇ ਨਮਕ ਨਾਲ ਤੁਸੀਂ ਇਹਨੂੰ ਇਦਾਂ ਤੋੜ ਕੇ ਵਿਚਾਲੋਂ ਕਾਲਾ ਨਮਕ ਲਾ ਕੇ ਖਾ ਸਕਦੇ ਹੋ।
ਐਕਸਪੀਰੀਅੰਸ ਵੀ ਮੀਡੀਅਮ ਹੀ ਹੈਗਾ, ਨਾ ਜ਼ਿਆਦਾ ਗੰਦਾ ਨਾ ਜ਼ਿਆਦਾ ਵਧੀਆ, ਮੀਡੀਅਮ।
ਟੇਸਟੀ ਨੇ ਵੈਸੇ, ਗੁਣ ਤਾਂ ਹੁੰਦਾ ਹੀ ਆ। ਆਲੂਆਂ ਨਾਲ ਵਧੀਆ ਲੱਗਦੀਆਂ ਨੇ, ਮਿੱਠੀਆਂ ਵੀ ਨੇ, ਟੇਸਟੀ ਨੇ।
ਆਲੂ ਨਾਲੋਂ ਆਲੂ ਨਾਲੋਂ ਸਵਾਦ ਨੇ।
ਨਾ ਆਲੂਆਂ ਨਾਲ ਵਧੀਆ ਨੇ, ਟੇਸਟੀ ਨੇ, ਪਰ ਕਾਲਾ ਨਮਕ ਲਾ ਕੇ ਵਧੀਆ ਲੱਗਦੇ ਨੇ। ਤੋੜ ਕੇ ਤੁਸੀਂ ਇਦਾਂ ਖਾ ਸਕਦੇ ਹੋ। ਉਦਾਂ ਮੈਥੋਂ ਵੀ ਛਿਲਕਾ ਨਹੀਂ ਲਿਆ ਇਹਨਾਂ ਦਾ ਇੰਨਾ ਜ਼ਿਆਦਾ, ਤੇ ਤੁਸੀਂ ਲਿਆਉਣੀਆਂ ਨੇ ਤਾਂ ਲਿਆ ਕੇ ਇਦਾਂ ਸਾਡੇ ਵਾਂਗੂ ਤੋੜ ਕੇ ਨਮਕ ਨਾਲ ਖਾ ਸਕਦੇ ਹੋ ਇਹਨਾਂ ਨੂੰ। ਜੀ ਅੱਜ ਆਪਾਂ ਡੈਡੀ ਲਈ ਲੈ ਕੇ ਆਏ ਸੀ ਨਮਕੀਨ ਪਨੀਰ ਸੋਇਆਬੀਨ ਵਾਲਾ। ਆਹ ਦੇਖੋ ਸ਼ਰਾਰਤੀ ਬੱਚਾ।
ਸੋਹਣਿਆ ਯੂ ਤੇਰਾ ਸ਼ਰਮਾਨਾ ਮੇਰੀ
ਦੇਖਾਂ ਟੇਸਟ ਦਿਖਾਉਣੇ ਆ ਡੈਡੀ ਨੂੰ, ਟੇਸਟ ਦਿਖਾ। ਕੱਟਤਾ ਟੈਣਣਾ ਸ਼ੱਕ ਤਾਂ ਕੰਮ
ਸੋਹਣਿਆ ਯੂ ਤੇਰਾ ਸ਼ਰਮਾਨਾ ਮੇਰੀ ਜਾਨ ਬਣ
ਉਹ ਗਾਣੇ ਗਾਉਂਦਾ ਫਿਰਦਾ ਵਿੱਚ ਹੀ ਆਪਦੀ ਚੜਾਈ ਜਾਂਦਾ।
ਅੰਕਲ ਜੀਵਾ ਮੁਹਾਰ ਮੇਰਾ ਤੇਰੇ ਬਿਨਾਂ ਸਾਰੇ ਨਸ਼ੇ।
ਹੂੰ ਕੱਟਤਾ।
ਦਾਦੂ ਦਾ ਹੈਪੀ ਬਰਥਡੇ ਕਰਾਉਣੀ, ਦਾਦੂ ਦਾ ਹੈਪੀ ਬਰਥਡੇ ਕਰਾਉਣੀ।
ਦੇਖੋ ਜੀ,
ਸਾਡੀ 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 ਬਰਥਡੇ ਕਰ ਚਲ ਕਰ ਦੇ।
ਦਾਦੂ ਦਾ ਹੈਪੀ ਬਰਥਡੇ।
ਬਾਹਰ ਵੀ ਵਾਲੇ ਨੂੰ ਕੀ ਆ? ਨਹੀਂ।
Happy birthday to you.
Paneer ਹੀ ਕਟਾਈ ਜਾਂਦਾ, ਹੈਪੀ ਬਰਥਡੇ ਕਰੀ ਜਾਂਦਾ। ਆ ਕੋਈ ਬਰਥਡੇ ਜਿਹੜਾ ਟੇਸਟ ਦੱਸੇ।
ਬੜੀ ਬੜੀ
ਆ ਫੜੀ ਮਨਵੀਰ,
ਸੋਹਣਿਆ ਯੂ ਤੇਰਾ ਸ਼ਰਮਾ।
ਦੇਖ ਫਿਰ ਟੇਸਟ, ਟੇਸਟ ਕਹੇ ਜਿਆਦਾ।
Happy birthday to you.
ਨਮਕੀਨ ਜਾਂ ਵਧੀਆ ਇਹ, ਮਤਲਬ ਸੌਸ ਨਾਲ ਖਾ ਲਏ। ਅਸੀਂ ਤਾਂ ਸੌਸ ਨਾਲ ਖਾਂਦੇ ਹੁੰਦੇ ਆ ਜੇ ਸਕੂਲ ਚ ਮੰਗਾਵਾਂ ਮੈਂ। ਮਨਵੀਰ ਨਾ ਖਰਾਬ ਨਹੀਂ ਕਰਨਾ, ਨਾਲੇ ਤੇ ਖਾਣਾ ਨਹੀਂ ਹੈਗਾ, ਡੈਡੀ ਨੂੰ ਖਾ ਲੈਣ ਦੇ। ਤੂੰ ਐਵੇਂ ਖਰਾਬ ਕਾਹਤੋਂ ਕਰਨਾ।